ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। sikhdharam ਦੇ ਮਹੱਤਵਪੂਰਨ ਦਿਨਾਂ ਵਿੱਚੋਂ ਸਫ਼ਰ ਏ ਸ਼ਹਾਦਤ ਦੇ ਦਿਨ ਚੱਲ ਰਹੇ ਨੇ। ਇਸੇ ਲਈ ਅਸੀਂ fatehgarhsahib ਦੇ ਦਰਸ਼ਨ ਕਰਨ ਆਏ ਹਾਂ। ਸਫ਼ਰ ਏ ਸ਼ਹਾਦਤ ਦੇ ਦਿਨ 6 ਪੋਹ ਯਾਨੀ 21 ਦਸੰਬਰ ਤੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਲੈ ਕੇ ਸ਼ੁਰੂ ਹੁੰਦੇ ਨੇ। ਅਸੀਂ punjab ਦੇ ਸਭ ਤੋਂ ਵੱਡੇ ਸ਼ਹੀਦੀ ਜੋੜ ਮੇਲੇ ਵਿੱਚ ਜਾ ਰਹੇ ਹਾਂ, ਜੋ 25, 26 ਅਤੇ 27 ਤਰੀਕ ਨੂੰ ਲੱਗਦਾ ਹੈ ਅਤੇ ਅਸੀਂ ਦੂਜੇ ਦਿਨ ਯਾਨੀ 26 ਦਸੰਬਰ 12 ਪੋਹ ਨੂੰ ਚੱਲੇ ਹਾਂ, ਜਿਸ ਦਿਨ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਸਨ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਜਿੰਦਾ ਨੀਹਾਂ ਵਿੱਚ ਚਿਣਨ ਦਾ ਹੁਕਮ ਹੋਇਆ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲਾਂ ਪਰ ਬੱਬਰ ਸ਼ੇਰਾਂ ਨੇ ਇਸਲਾਮ ਕਬੂਲਣ ਤੋਂ ਸਾਫ਼ ਮਨ੍ਹਾ ਕੀਤਾ ਸੀ। ਅਸੀਂ ਇਸ ਪੋਹ ਵਿੱਚ ਇੰਨੀ ਠੰਡ ਮਹਿਸੂਸ ਕਰ ਰਹੇ ਹਾਂ, ਪਰ ਧੰਨ ਧੰਨ ਮਾਤਾ ਗੁਜਰ ਕੌਰ ਜੀ ਬਿਰਧ ਅਵਸਥਾ ਵਿੱਚ ਸਨ ਅਤੇ ਛੋਟੇ ਸਾਹਿਬਜ਼ਾਦੇ ਨਿਆਣੀ ਉਮਰੇ ਫਟੇ ਪੁਰਾਣੇ ਕੱਪੜਿਆਂ ਵਿੱਚ ਸਨ, ਪਰ ਉਹਨਾਂ ਨੇ ਫਿਰ ਵੀ ਆਪਣੀ ਅਟਲਤਾ ਨੂੰ ਨਹੀਂ ਛੱਡਿਆ ਸੀ। ਸਾਹਿਬਜ਼ਾਦਾ ਜੋਰਾਵਰ ਸਿੰਘ ਜੀ 9 ਸਾਲ ਦੇ ਸਨ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਮਹਿਜ਼ 7 ਸਾਲ ਦੇ ਸਨ, ਜਿੱਥੇ ਆਪ ਜੀ ਨੇ ਸੂਬੇ ਦੀ ਕਚਹਿਰੀ ਵਿੱਚ ਵਜ਼ੀਰ ਖਾਂ ਅੱਗੇ ਬੋਲੇ ਸੋ ਨਿਹਾਲ ਦੇ ਨਾਅਰੇ ਦਹਾੜਦੇ ਹੋਏ ਸ਼ੇਰਾਂ ਵਾਂਗੂ ਲਗਾਏ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਹੇਨ ਕਾ ਤਉ ਆਓ ਹਮਾਰੇ ਪਾਸ। ਜਿਸ ਦੇ ਪਰਿਣਾਮ ਸਰੂਪ ਆਪ ਜੀ ਨੇ ਨੀਹਾਂ ਵਿੱਚ ਚਿਣਿਆ ਜਾਣਾ ਖਿੜੇ ਮੱਥੇ ਕਬੂਲ ਕੀਤਾ ਸੀ, ਪਰ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਬੰਦ ਕਰ ਸ਼ਹੀਦੀ ਦੇ ਇਹ ਪਾਪ ਖੱਟਣ ਲਈ ਕੋਈ ਵਿਅਕਤੀ, ਕੋਈ ਮਿਸਤਰੀ ਤਿਆਰ ਨਹੀਂ ਸੀ। ਖੈਰ, ਅਖੀਰ ਵਿੱਚ ਵਜ਼ੀਰ ਖਾਂ ਦੇ ਹੁਕਮਾਂ ਦੁਆਰਾ ਉਸ ਦੀ ਜੇਲ੍ਹ ਵਿੱਚੋਂ 2 ਉਮਰ ਕੈਦੀਆਂ ਨੂੰ ਰਿਹਾ ਕਰਨ ਦਾ ਲਾਲਚ ਦਿੱਤਾ ਗਿਆ ਇਸ ਪਾਪ ਨੂੰ ਖੱਟਣ ਦੇ ਲਈ। ਉਹ ਠੰਡਾ ਬੁਰਜ ਜਿੱਥੇ ਗਰਮੀਆਂ ਵਿੱਚ ਵੀ ਠੰਡ ਮਹਿਸੂਸ ਹੁੰਦੀ ਸੀ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਪੋਹ ਦੀ ਠੰਡ ਵਿੱਚ ਵੀ ਧਰਮ ਦੀ ਅਟਲਤਾ ਲਈ ਆਪਣੇ ਉਹ ਦਿਨ ਕੱਟ ਰਹੇ ਸਨ। 27 ਦਸੰਬਰ ਯਾਨੀ 13 ਪੋਹ ਨੂੰ ਦੋਹੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਚਿਣਿਆ ਜਾਣ ਲੱਗਿਆ, ਜਿੱਥੇ ਉਹ ਦੋਵੇਂ ਬੱਬਰ ਸ਼ੇਰ ਬਾਣੀ ਜਪਦੇ ਧਰਮ ਦੇ ਪੱਖ ਵਿੱਚ ਜੰਮ ਕੇ ਖੜ੍ਹੇ ਰਹੇ, ਜਿਸ ਨੂੰ ਦੇਖ ਆਸ-ਪਾਸ ਦੇ ਲੋਕਾਂ ਦੀ ਰੂਹ ਕੰਬਦੀ ਗਈ। ਇੰਨਾ ਹੀ ਨਹੀਂ, ਜਦੋਂ ਸਾਹਿਬਜ਼ਾਦਿਆਂ ਦਾ ਨੀਹਾਂ ਵਿੱਚ ਦਮ ਘੁੱਟਣ ਲੱਗਿਆ ਤੇ ਉਹ ਦੀਵਾਰਾਂ ਸਮੇਤ ਨੀਚੇ ਬੇਹੋਸ਼ ਹੋ ਡਿੱਗ ਗਏ, ਪਰ ਉਹਨਾਂ ਦੇ ਪ੍ਰਾਣ ਬਾਕੀ ਸਨ, ਜਿਸ ਨੂੰ ਵਜ਼ੀਰ ਖਾਂ ਵੱਲੋਂ ਭਾਂਪ ਲਿਆ ਗਿਆ ਅਤੇ ਇਸ ਜ਼ਾਲਮ ਸ਼ਾਸਕ ਨੇ ਛੋਟੇ ਲਾਲਾਂ ਦੇ ਗਲੇ ਕਲਮ ਕਰਵਾ ਇਹਨਾਂ ਨੂੰ ਬੇਰਹਿਮ ਸ਼ਹੀਦੀ ਦੇ ਦਿੱਤੀ। ਉੱਪਰੋਂ ਮਾਤਾ ਗੁਜਰ ਕੌਰ ਜੀ ਵੀ ਸ਼ਹੀਦੀ ਦੀ ਖਬਰ ਸੁਣ ਕੇ ਅਕਾਲ ਚਲਾਣਾ ਕਰ ਗਏ, ਜਿੱਥੇ ਉਹ ਠੰਡੇ ਬੁਰਜ ਵਿੱਚ ਸਨ। ਮੇਰੀ ਰੂਹ ਕੰਬ ਰਹੀ ਹੈ ਇਹ ਸਾਰੀ ਦਾਸਤਾਂ ਬੋਲ ਕੇ, ਪਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਾਣੀ ਜਾਣ ਸਨ, ਜਿਨ੍ਹਾਂ ਨੇ ਅੱਖ ਦੇ ਵਿੱਚੋਂ ਇੱਕ ਵੀ ਨੀਰ ਨਹੀਂ ਬਹਾਇਆ ਅਤੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਐਸੀ ਕੁਰਬਾਨੀ ਹੈ ਇਹ ਜੋ ਧੰਨ ਜਿਗਰੇ ਵਾਲੇ ਸੱਚੇ ਪਾਤਸ਼ਾਹ ਹੀ ਦੇ ਸਕੇ। ਅਗਲੇ ਦਿਨ ਯਾਨੀ 14 ਪੋਹ ਨੂੰ ਸਾਹਿਬਜ਼ਾਦਿਆਂ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦਾ ਅੰਤਿਮ ਸੰਸਕਾਰ ਕਰਵਾਇਆ ਜਾਣਾ ਸੀ। ਦਰਅਸਲ ਵਜ਼ੀਰ ਖਾਨ ਦਾ ਕਠੋਰ ਹੁਕਮ ਸੀ ਕਿ ਇਹਨਾਂ ਦੀ ਸ਼ਹੀਦੀ ਲਈ ਕੋਈ ਵੀ ਜ਼ਮੀਨ ਨਹੀਂ ਦੇਵੇਗਾ।
ਜਿਸ ਨੂੰ ਸੁਣ ਕੇ ਦੀਵਾਨ ਟੋਡਰਮੱਲ ਨੇ ਜ਼ਮੀਨ ਉੱਪਰ ਮੋਹਰਾਂ ਖੜੀਆਂ ਕਰ ਵਜ਼ੀਰ ਖਾਂ ਪਾਸੋਂ ਜ਼ਮੀਨ ਖਰੀਦੀ ਅਤੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕਰਵਾਇਆ, ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ। ਇੱਥੇ ਇੱਕ ਦਾਦੀ ਨੇ ਆਪਣੀ ਮਮਤਾ ਆਪਣੀ sikhi ਤੋਂ ਉੱਪਰ ਨਹੀਂ ਰੱਖੀ ਅਤੇ ਇੱਕ ਪਿਤਾ ਭਾਵ ਕਲਗੀਆਂ ਵਾਲੇ ਪਾਤਸ਼ਾਹ ਨੇ ਏਡੀ ਵੱਡੀ ਕੁਰਬਾਨੀ ਦੇ ਦਿੱਤੀ। ਮੈਂ ਵਾਪਸੀ ਵੇਲੇ ਇਹੀ ਸਤਰਾਂ ਯਾਦ ਕਰਦੀ ਜਾ ਰਹੀ ਹਾਂ। ਗੁਰੂ ਗੋਬਿੰਦ ਸਿੰਘ ਤੇਰੇ ਦਿਲ ਵਰਗਾ ਕਿੱਥੋਂ ਕੋਈ ਹੋਰ ਦਿਲ ਲਿਆਵੇਗਾ, ਰੱਖਣ ਲਈ ਮਾਣ ਯਤੀਮਾਂ ਦਾ ਖੁਦ ਕੌਣ ਯਤੀਮ ਕਹਾਵੇਗਾ। ਦੁਨੀਆ ਆਪਣੇ ਲਾਲ ਤੋਂ ਭਰ ਭਰ ਮੋਤੀ ਥਾਲ ਵਾਰੇ, ਪਰ ਗੁਰੂ ਗੋਬਿੰਦ ਸਿੰਘ ਤੇਰਾ ਧੰਨ ਜਿਗਰਾ, ਜਿਹਨੇ ਕੌਮ ਲਈ ਲਾਲਾਂ ਤੋਂ ਲਾਲ ਵਾਰੇ, ਜਿਹਨੇ ਕੌਮ ਲਈ ਲਾਲਾਂ ਤੋਂ ਲਾਲ ਵਾਰੇ।
ਛੋਟੇ ਪੋਤੇ।